13 ਤੋਂ 14 ਕਿਲੋ ਵੀਰੇ ਆਪਣੇ ਘਰੇ ਬੰਦਾ ਚੋ ਕੇ ਲਿਆ ਸਕਦਾ।
13 14 ਕਿਲੋ ਦੁੱਧ ਸਿਰਫ।
ਵੀਰੇ ਬਾਕੀ 45,000 ਦੀ ਦੇ ਦੇਣੀ ਸਿਰਫ ਹੀ। ਤਿਆਰ ਹੋਈ ਤਾਂ ਵੱਛੀ ਲੱਖ ਤੋਂ ਪਲੱਸ ਹੀ ਵਿਕਣੀ ਆ ਬਾਈ। ਬਰੀਡ ਕੁਆਲਿਟੀ ਵੱਛੀ ਦੀ ਬਾਹਲੀ ਨਜਾਇਜ਼ ਚੰਗੀ ਆ।
ਹਾਂ, ਬਹੁਤ ਜ਼ਿਆਦਾ ਚੰਗੀ ਹੈ, ਫੇਸ ਹੀ ਬੜਾ ਸੋਹਣਾ ਬਾਈ ਹਨਾ।
ਹਾਂ, ਬਾਹਲਾ ਸੋਹਣਾ ਵੀਰੇ ਯਾਰ ਦੁੱਧ ਆ। ਉਹ 18 ਤੋਂ 19 ਲੀਟਰ ਆਪਣੇ ਘਰੇ ਡੱਬਿਆਂ ਦਾ ਦੁੱਧ 2 ਟਾਈਮ 3 ਟਾਈਮ ਚੋ ਸਕਦਾ।
ਠੀਕ ਹੈ ਬਾਈ,
ਠਾਸੇ ਹੁੰਦੀ ਦਾ ਵੈੜ ਇੰਨਾ ਤਿਆਰ ਹੁੰਦਾ ਤਾਂ ਵੈੜ ਲੱਖ ਰੁਪਏ ਦੀ ਸੀਗੀ, ਪਰ ਆਪਾਂ ਨਹੀਂ ਉਹ ਮੁੱਲ ਕਰਨਾ, ਆਪਾਂ ਸਿਰਫ ਜਮਾਂ ਗਰੰਟੀ ਵੀਰੇ ਜੇਰ ਦੀ ਸਾਫ।
ਬਿਲਕੁਲ ਬਾਈ। ਹੋਇਆ ਵਾ ਬਾਈ ਜੇਰ ਜੂਰ ਦੀ ਜਮਾ ਓਕੇ ਹੋਈ ਹੋਈ ਹੈ ਹਨਾ।
ਹਾਂ,
ਅਵਤਾਰ ਜਿਹੜੇ ਹਿਸਾਬ ਨਾਲ ਭਾਂਡਾ ਬਾਈ ਉਸ ਹਿਸਾਬ ਨਾਲ ਤਾਂ ਜਿੰਨਾ ਮਰਜ਼ੀ ਕਰੀਏ।
ਪਹਿਲਾ ਸੂਆ ਵੱਛੀ ਸੂਈ ਆ ਵੀਰੇ, ਰਾਤ ਦੀ ਸੂਈ ਆ, ਜੇਰ ਜੂਰ ਕੰਪਲੀਟ ਪਾਤੀ ਆ, ਚਵਾਈ ਚੂਈ ਦੀ ਇੱਕ ਨੰਬਰ ਆ ਜਮਾਂ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਬੱਚਾ ਬਿਲਕੁਲ ਜਾਇਜ਼ ਹੀ ਹੁੰਦਾਗਾ, ਇਹਦਾ ਵੀ ਆਪਾਂ ਜਾਇਜ਼ ਮੁੱਲ ਹੀ ਕਰਨਾ ਸਿਰਫ।
ਤੇ ਬੱਚਾ ਕੀ ਦਿੱਤਾ ਬਾਈ? ਠੀਕ ਹੈ ਬਾਈ, ਆ ਤੁਸੀਂ ਚੈੱਕ ਕਰ।
ਬਾਕੀ ਬਰੀਡ ਹੀ ਬਹੁਤ ਜ਼ਿਆਦਾ ਆ ਵੈੜ ਦੀ, ਇੰਨੀ ਮਿੱਠੀ ਬਹੁਤ ਜ਼ਿਆਦਾ ਆ ਵੀ।
ਠੀਕ ਹੈ ਬਾਈ, ਮੂਹਰ ਥਣ ਤੁਹਾਨੂੰ ਦੇਖੀ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ।
ਹਾਂ,
ਜੇ ਕੋਈ ਸਮਝ ਵਾਲਾ ਬੰਦਾ ਲਏ ਤਾਂ ਬਾਈ 25 ਤੋਂ ਜਾਊ ਤਾਂ ਇਹ ਆਰਾਮ ਨਾਲ ਜਾਊਗੀ ਜਿਹੜੇ ਹਿਸਾਬ।
ਬੜੇ ਆਰਾਮ ਨਾਲ ਵੀਰੇ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਦੌਲਤ ਰਾਮ ਡੈਰੀ ਫਾਰਮ, ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ। ਆਹ ਜਿੰਨੇ ਪੰਜ ਦੇ ਪੰਜ ਨਗ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਦੇ ਵਿੱਚ ਸਾਰੇ ਸ਼ੂਟ ਕਰੇ ਆ। ਸਾਰਿਆਂ ਦੀ ਦੁੱਧ ਦੀ, ਰੇਟ ਦੀ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਵੀਡੀਓ ਨੂੰ ਅਖੀਰ ਤੱਕ ਦੇਖ ਲਿਓ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਆ, ਰੇਟ ਬਿਲਕੁਲ ਜਾਇਜ਼ ਹੋਣਗੇ। ਗੱਲਬਾਤ ਆਪਾਂ ਕਰਦੇ ਬਾਈ ਅਵਤਾਰ ਨਾਲ। ਅਵਤਾਰ, ਪਹਿਲਾਂ ਤਾਂ ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਅੱਜ ਦੇ ਰੇਟ ਵੀ ਬਾਈ ਆਪਣੇ ਮਿੱਲਾ ਦਾ ਵੀ
ਜੈ ਜੀ ਬਿਲਕੁਲ ਵੀਰੇ, ਚੱਕ ਲੋ ਚੱਕ ਵਾਲੇ ਰੇਟ ਹੀ ਆ ਜਮਾ।
ਚੱਕ ਲੋ ਚੱਕ ਲੋ ਵਾਲੀ ਹੋਣਗੇ ਹਨਾ।
ਹਾਂ,
ਗੱਲਬਾਤ ਆਪਾਂ ਕਰੀਏ ਪਹਿਲੀ ਦੀ ਬਾਈ ਹਨਾ, ਸੂਈ ਸਵਾਏ ਤੇ ਕਦੋਂ ਦੀ ਸੂਈ ਹੋਈ ਹੈ ਬਾਈ ਇਹ?
ਪਹਿਲਾ ਸੂਆ ਵੱਛੀ ਸੂਈ ਆ ਵੀਰੇ, ਰਾਤ ਦੀ ਸੂਈ ਆ, ਜੇਰ ਜੂਰ ਕੰਪਲੀਟ ਪਾਤੀ ਆ, ਚਵਾਈ ਚੂਈ ਦੀ ਇੱਕ ਨੰਬਰ ਆ ਜਮਾ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ, ਬੱਚਾ ਬੱਚਾ ਵੀਰੇ।
ਤੇ ਬੱਚਾ ਕੀ ਦਿੱਤਾ ਬਾਈ? ਬੱਚਾ ਦਿੱਤਾ ਬਾਈ।
ਹਾਂ
ਜੇ ਕਦੇ ਇਹੀ ਬੱਚਾ ਜਿਹੜਾ ਦਿੱਤਾ ਇਹਨੇ ਘੋੜੇ ਘਾੜੀ ਦਾ ਬੱਚਾ ਹੁੰਦਾ ਤਾਂ ਗੱਲਬਾਤ ਵੱਖਰੀ ਸੀ, ਮਾਰਕਿੰਗ ਮੂਰਕਿੰਗ ਹਨਾ।
ਹਾਂ ਹਾਂ,
ਤੇ ਬਾਈ ਕਿਵੇਂ ਆ ਥਣਾ ਥੁਣਾ ਦੀ ਚਵਾਈ ਚੁਈ ਦੀ?
ਇੱਕ ਨੰਬਰ ਹੋਊਗੀ ਵੀਰੇ, ਚਵਾਈ ਨੰਬਰ ਇੱਕ ਨੰਬਰ।
ਜਮਾ ਇੱਕ ਨੰਬਰ ਹਨਾ।
ਹਾਂ,
ਤੇ ਜੇ ਗੱਲਬਾਤ ਕਰੀਏ ਉਦਾਂ ਆਪਾਂ ਬਾਈ ਆਰਡਰ ਭਾਂਡੇ ਦੀ ਵੀ ਚੰਗੀ ਆ ਨਾ ਕਰਮ ਵਾਲੀ ਹਨਾ।
ਬਹੁਤ ਜ਼ਿਆਦਾ ਨਜਾਇਜ਼ ਚੰਗੀ ਆ ਬਾਈ।
ਲਿਆ ਇਹਨੂੰ ਆਪਾਂ ਇੱਕ ਵਾਰ ਖੋਲ ਲਈਏ ਤੇ ਫਿਰ ਆਪਾਂ ਇਹਦੇ ਦੁੱਧ ਦੀ ਤੇ ਰੇਟ ਦੀ ਵੀ ਸੱਜਣੋ ਗੱਲ ਵੀਡੀਓ ਦੇ ਵਿੱਚ ਹੀ ਕਰ ਦੇਣੀ ਆ।
ਹਾਂ,
ਇੱਕ ਤੁਸੀਂ ਬਰੀਡ ਕੁਆਲਿਟੀ ਇਹਦੀ ਫੇਸ ਤੋਂ ਲੈ ਕੇ ਐਂਡ ਤੱਕ ਚੈੱਕ ਕਰ ਲਿਓ। ਕਰਮ ਵਾਲੀ ਦਾ ਜਿਵੇਂ ਆਪਾਂ ਕਹਿ ਦਈਏ ਭਾਂਡਾ ਬਹੁਤ ਸੋਹਣਾ ਲੱਗਿਆ ਹੋਇਆ ਵਾ ਬਾਈ। ਜੇਰ ਜੂਰ ਦੀ ਜਮਾ ਓਕੇ ਹੋਈ ਹੋਈ ਹੈ ਹਨਾ।
ਜਮਾ ਗਰੰਟੀ ਵੀਰੇ ਜੇਰ ਦੀ ਸਾਫ। ਹਾਂ,
ਅਵਤਾਰ ਜਿਹੜੇ ਹਿਸਾਬ ਨਾਲ ਭਾਂਡਾ ਬਾਈ ਉਸ ਹਿਸਾਬ ਨਾਲ ਤਾਂ ਜਿੰਨਾ ਮਰਜ਼ੀ ਕਹਿ ਲਾ ਦੁੱਧ ਹਨਾ,
ਜਿੰਨਾ ਮਰਜ਼ੀ ਕਹਿ ਲਾ ਵੀਰੇ, ਵੱਛੀ ਗਵਾਹੀ ਭਰਾਉਂਦੀ ਆ।
ਗਵਾਹੀ ਭਰਾਉਂਦੀ ਆ ਹਨਾ।
ਹਾਂ,
ਪਰ ਫੇਰ ਵੀ ਆਪਾਂ ਨੂੰ ਅੰਦਾਜ਼ਾ ਬਾਈ ਕੀ ਆ ਕੋਲੋਂ
20-22 ਕਿਲੋ ਵੱਛੀ ਖਰਾ ਦੁੱਧ ਦੇਈ ਜਾਊਗੀ ਬਾਈ।
20-22 ਕਿਲੋ ਬਾਈ ਕਹਿੰਦਾ ਦੁੱਧ ਦੇਈ ਚੱਲੂਗੀ।
ਹਾਂ,
ਆਹ ਤੁਸੀਂ ਚੈੱਕ ਕਰਕੇ ਦੇਖੋ ਸੱਜਣੋ। ਤੇ ਜੇਰ ਜੂਰ ਦੀ ਬਾਈ ਕਹਿੰਦਾ ਕੰਪਲੀਟ ਆ। ਥਣ ਥੁਣ ਬਹੁਤ ਜ਼ਿਆਦਾ ਨਜਾਇਜ਼ ਚੰਗਾ ਲੱਗਿਆ ਹੋਇਆ, ਹੱਥੀ ਚਵਾਈ ਵਾਲਾ ਥਣ ਜਿਹੜਾ ਲੱਗਿਆ ਹੋਇਆ ਵਾ।
ਬਹੁਤ ਚੰਗਾ ਥਣ ਲੱਗਿਆ। ਹਾਂ
ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ ਬਾਈ, ਜਿਵੇਂ ਪਲੂਣ ਵੱਛੀਆਂ ਦੇ ਵਿੱਚ ਬਾਈ ਟਾਵੇਂ ਹਨਾ, ਚੰਗੀ ਬਰੀਡ ਵਾਲੇ ਜਾਨਵਰ ਦਾ ਇਹੋ ਜਿਹਾ ਥਣ ਹੁੰਦਾ, ਨਹੀਂ ਤਾਂ ਬਈ ਐਵੇਂ ਕਹਦੀਏ ਵੀ ਪਹਿਲੇ ਸੂਏ ਟੱਕਰਾਂ ਹੀ ਹੁੰਦੀਆਂ ਹਨਾ।
ਹਾਂ, ਬਹੁਤ ਜ਼ਿਆਦਾ ਨਜਾਇਜ਼ ਚੰਗਾ ਥਣ ਲੱਗਿਆ ਇਹਨੂੰ ਤਾਂ। ਹਾਂ, ਠੰਡੀ ਮਿੱਠੀ ਬਹੁਤ ਆ, ਨਿਆਣਾ ਪਾਉਣ ਦੀ ਲੋੜ।
ਪਰ ਤੁਸੀਂ ਚੈੱਕ ਕਰਕੇ, ਹਾਂ ਬਾਕੀ ਤੋਂ ਤੁਸੀਂ ਚੈੱਕ ਕਰਕੇ ਦੇਖ ਲਓ ਸੱਜਣੋ, ਥਣ ਲੇਵਾ ਇਹਦਾ ਹਾਂ ਬਹੁਤ ਜ਼ਿਆਦਾ ਚੰਗਾ ਬਣਾਈ ਫਿਰਦੀ ਹੈ।
ਲੇਵਾ ਲੈ ਕੇ ਨਾ ਫਸੀ ਫਿਰਦੀ ਹੈ ਬਈ ਵੈੜ, ਜਿਹੜੀ ਗੱਲ ਹੈ। ਇੱਕ ਬੰਦਾ ਕਹਿੰਦਾ ਨਾ ਬਹਿਣਾ ਉੱਠਣਾ ਔਖਾ, ਇਹਨੂੰ ਕਹਿਣਾ ਬਹਿਣਾ ਉੱਠਣਾ ਔਖਾ।
ਬੱਚਾ ਇਹਨੇ
ਹਾਂ ਹਾਂ,
ਹਾਂ ਉਹੋ ਜੀ ਹੈ ਬਾਈ ਹਨਾ। ਤੇ ਬਾਕੀ ਜੇ ਗੱਲਬਾਤ ਕਰੀਏ ਮੌਸਮ ਚੰਗੇ ਦੇ ਵਿੱਚ ਸੂਈ ਹੋਈ ਆ ਗਾਂ ਹਨਾ, ਖੋਏ ਖਾਏ ਵਾਲੇ ਦੇਣਾ ਤੇ ਕੱਢੀ ਚੱਲਿਓ ਬਾਈ ਜਿੰਨਾ ਖਰਾਕ ਅਵਤਾਰ ਭਾਈ।
ਬਿਲਕੁਲ ਬਈ ਬਿਲਕੁਲ, ਦੁੱਧ ਦੀਆਂ ਤਾਂ ਨਦੀਆਂ ਭਰਾ ਦੇਣੀਆਂ ਵੈੜ ਨੇ।
ਹਾਂ ਨਦੀਆਂ ਭਰਾ ਦੂ ਬਾਈ।
ਹਾਂ,
ਅੱਜ ਦਾ ਇਹਦਾ ਆਪਾਂ ਦੇਣ ਲੈਣ ਅਵਤਾਰ ਕੀ ਕਰਨਾ?
ਮੁੱਲ ਆਪਣਾ ਵੀਰੇ ਬਿਲਕੁਲ ਜਾਇਜ਼ ਹੀ ਹੁੰਦਾਗਾ, ਇਹਦਾ ਵੀ ਆਪਾਂ ਜਾਇਜ਼ ਮੁੱਲ ਹੀ ਕਰਨਾ ਸਿਰਫ ਕਰਨ ਨੂੰ ਵੀਰੇ 80-85 ਹਜ਼ਾਰ ਦੀ ਵੈੜ ਆਰਾਮ ਨਾਲ ਵਿਕੂਗੀ।
ਠੀਕ ਹੈ ਬਾਈ, ਠੀਕ ਆ ਬਾਈ।
ਪਰ ਨਹੀਂ ਆਪਾਂ ਉਹ ਮੁੱਲ ਕਰਨਾ।
ਠੀਕ ਆ ਬਾਈ।
ਸਿਰਫ ਜਾਇਜ਼ 75,000 ਦੀ ਹਾਂ ਨਾ ਦੇਣੀ ਆ ਵੈੜ। ਹਾਂ।
75,000 ਦੀ ਮਿੱਤਰੋ ਤੁਹਾਨੂੰ ਦੇ ਦੇਣੀ ਆ। ਬਾਈ ਕਹਿੰਦਾ ਪਲੂਣ ਆ, ਬਾਕੀ ਬਹੁਤ ਜ਼ਿਆਦਾ ਚੰਗਾ ਅਡਰ ਵੀ ਲੱਗਿਆ ਹੋਇਆ ਵਾ। ਬਾਕੀ ਦੁੱਧ ਬਾਈ ਨੇ ਜਿਹੜਾ ਦੱਸਿਆ ਉਹ ਆਪਦੇ ਤਜਰਬੇ ਦੇ ਹਿਸਾਬ ਨਾਲ ਦੱਸਿਆ, ਕਿਉਂਕਿ ਪਲੂਣ ਦਾ ਬਾਈ ਤਜਰਬਾ ਹੀ ਹੁੰਦਾ ਵਾ। ਤੁਸੀਂ ਆਪਦੀ ਸਮਝ ਦੇ ਨਾਲ ਦੇਖਣਾ ਵੀ ਤੁਸੀਂ ਇਹ ਤੋਂ ਕਿੰਨਾ ਦੁੱਧ ਝੋਲੋ।
ਬਾਈ ਪਲੂਣ ਵੀ ਐ ਨਹੀਂ ਨਿੱਕੇ ਲੈਵਲ ਕੋਈ ਭਾਂਡੇ ਵਾਲੀਆਂ ਵੈੜਾਂ ਹੋਣਗੀਆਂ ਆਪਣੀਆਂ, ਜਿਹੜੀ ਗੱਲ ਆ।
ਹਾਂ ਬਿਲਕੁਲ ਬਾਈ, ਬਿਲਕੁਲ।
ਹਾਂ, ਅਡਰ ਵੀ ਆ ਫਿਕਸ ਲੱਗਿਆ ਵੱਛੀ ਨੂੰ।
ਇੱਕੋ ਜਿਹੇ ਥਣ ਆ ਬਾਈ ਸਾਰੇ।
ਹਾਂ, ਠੰਡੀ ਮਿੱਠੀ ਵਿਖਾ ਕਿੰਨੀ ਚੰਗੀ ਵੱਛੀ,
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ ਮਿੱਤਰੋ।
ਬਹੁਤ ਠੰਡੀ ਮਿੱਠੀ ਵੱਛੀ।
ਬਾਕੀ ਕਹਿਣ ਦੀਆਂ ਗੱਲਾਂ ਨਹੀਂ, ਆਪ ਹੀ ਦੱਸਦੀ ਆ ਬਾਈ ਹਨਾ।
ਹਾਂ
ਬਰੀਡ ਕੁਆਲਿਟੀ ਚੰਗੀ ਆ, ਤਾਂ ਹੀ ਕਰਕੇ ਜਿਹੜਾ ਭਾਂਡਾ ਲੇਵਾ ਚੰਗਾ ਬਣਿਆ ਹੋਇਆ ਬਾਈ।
ਹਾਂ ਹਾਂ, ਹਾਂਜੀ ਹਾਂਜੀ।
ਗੱਲਬਾਤ ਕਰੀਏ ਆਪਾਂ ਬਾਈ ਅਗਲੀ ਹਨਾ। ਬਰੀਡ ਦੇ ਵਿੱਚ ਬਹੁਤ ਟੌਪ ਦੀ ਆ ਬਾਈ, ਕੰਨ ਕੁੰਨ ਬਹੁਤ ਛੋਟਾ ਹਨਾ।
ਬਰੀਡ 'ਚ ਤਾਂ ਵੀਰੇ ਕੋਈ ਕੰਪਰੋਮਾਈਜ਼ ਨਹੀਂ ਵੀਰੇ, ਸਿਰ ਤੋਂ ਲੈ ਕੇ ਪੈਰਾਂ ਤੱਕ ਕਿਸੇ ਵੀ ਪਸ਼ੂ ਦਾ।
ਬਿਲਕੁਲ ਬਾਈ ਹਨਾ।
ਹਾਂ, ਦੂਜਾ ਸੂਆ ਸੂਈ ਆ ਵੀਰੇ, ਸੂਈ ਨੂੰ 7 ਤੋਂ 8 ਦਿਨ ਹੋ ਗਏ ਇਹਨੂੰ।
ਤੇ ਸੂਆ ਬਾਈ ਇਹ? ਠੀਕ ਆ ਬਾਈ, ਠੀਕ ਆ ਵੀਰੇ,
ਹਾਂ, ਦੁੱਧ ਜਿਹੜਾ ਆਪਣੇ ਘਰੇ ਵੀਰੇ ਬੰਦਾ ਚੋ ਸਕਦਾ, ਜਿਹੜਾ ਤਿਆਰ ਦੁੱਧ ਆ, ਉਹ 18 ਤੋਂ 19 ਲੀਟਰ ਆਪਣੇ ਘਰੇ ਡੱਬਿਆਂ ਦਾ ਦੁੱਧ 2 ਟਾਈਮ 3 ਟਾਈਮ ਚੋ ਸਕਦਾ।
ਠੀਕ ਆ ਬਾਈ। 18 ਤੋਂ 19 ਲੀਟਰ ਬਾਈ ਕਹਿੰਦਾ ਆਪਣੇ ਘਰੋਂ ਚੋਲੇ।
ਹਾਂ, ਜਿਹੜਾ ਤਿਆਰ ਹੋਊਗਾ ਦੁੱਧ।
ਬਿਲਕੁਲ ਬਾਈ ਹਨਾ।
ਹਾਂ
ਤੇ ਉਹ ਬਾਈ ਤਾਂ ਗੱਲਾਂ ਹੁੰਦੀਆਂ ਕਿਉਂਕਿ ਜਦੋਂ ਆਪਾਂ ਜਾਨਵਰ ਨੂੰ ਆਪਦੇ ਹੱਥੀਂ ਚੋਇਆ ਹੁੰਦਾ। ਬਾਕੀ ਇੱਥੋਂ
ਹਾਂ, ਇਹ ਆਪਣੇ ਘਰੇ ਵੀਰੇ 4 ਦਿਨ ਖੜੀ ਆ ਵੈੜ, ਆਪਾਂ ਤਾਂ ਕਰਕੇ ਦੁੱਧ ਦੇ ਥੱਲੇ ਤਿਆਰ ਹੋ ਗਿਆ ਵੈੜ ਥੱਲੇ, ਕਿਉਂਕਿ ਨਹੀਂ ਤਾਂ ਤਾਜ਼ਾ ਸੂਆ ਨੂੰ ਨਾਲ ਦੀ ਨਾਲ ਵਿਕ ਜਾਂਦਾ।
ਬਿਲਕੁਲ ਬਾਈ, ਹਾਂ, ਨਾਲ ਦੀ ਨਾਲ ਵਿਕ ਜਾਣਾ। ਇਹਨੇ ਬੱਚਾ ਕੀ ਦਿੱਤਾ ਬਾਈ?
ਹਾਂ, ਇਹਦੇ ਮਗਰ ਵੱਛਾ ਵੀਰੇ, ਇਹਦੀ ਸਲੌਤਾ ਬਹੁਤ ਸੀ ਵੈੜ ਦੀ, ਆਪਾਂ ਤਾਰ 4 ਦਿਨ ਤਾਂ ਖੜਾ ਲਈ ਸੀਗੀ ਵੈੜ।
ਇਹਦੇ ਮਗਰ ਬੱਚਾ ਲਿਆ। ਠੀਕ ਆ ਬਾਈ, ਲਿਆ ਬਾਈ ਇਹਨੂੰ ਕੱਢੀਏ ਕਰ ਆਪਾਂ ਬਾਹਰ, ਕਿਉਂਕਿ ਬਾਈ ਕਹਿੰਦਾ ਆਪਾਂ ਨੂੰ ਇਹਦੇ ਤੇ ਸੀਗਾ ਯਕੀਨ, ਤਾਂ ਕਰਕੇ ਆਪਾਂ ਨੂੰ ਇਹ ਆ ਵੀ ਆਪਾਂ ਇਹਨੂੰ।
ਹਾਂ ਹਾਂ, ਬਹੁਤ ਚੰਗੇ ਬੰਦਿਆਂ ਤੋਂ ਆਈ ਸੀਗੀ, ਸਲੌਤਾ ਬਹੁਤ ਸੀਗੀ ਵੈੜ ਦੀ, ਤਾਂ ਕਰਕੇ ਆਪਾਂ 4 ਦਿਨ ਖੜਾ ਲਈ ਸੀ ਵੈੜ।
ਠੀਕ ਆ ਬਾਈ, ਤੇ 4 ਦਿਨ ਖੜਾ ਲਈ ਸੀ।
ਹਾਂ
ਤੇ ਬਾਕੀ ਬਾਈ ਕਹਿੰਦਾ ਵੀ ਦੁੱਧ ਆ ਜਿਹੜਾ 18 ਤੋਂ 19 ਲੀਟਰ ਆਪਣੇ ਘਰੋਂ ਚਾਹੇ ਕੋਈ ਵੀ ਸੱਜਣ ਚੋ ਲਵੇ ਹਨਾ। ਉਹ ਬਾਈ ਇਹਦਾ ਭਾਂਡਾ ਦੱਸਦਾ ਵੀ ਇਹ ਭਾਂਡਾ ਬਹੁਤ ਨਜਾਇਜ਼ ਚੰਗਾ ਲੱਗਿਆ,
ਹਾਂ ਵੀਰੇ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੀ ਦੁੱਧ ਵਾਲੀ ਆ ਵੈੜ।
ਦੁੱਧ ਵਾਲੀ ਹੈ ਬਾਈ ਹਨਾ।
ਹਾਂ,
ਬਾਕੀ ਤੁਸੀਂ ਚੈੱਕ ਕਰਕੇ ਲਓ, ਥਣ ਬਹੁਤ ਜ਼ਿਆਦਾ ਸੋਹਣਾ ਤੇ ਨਜਾਇਜ਼ ਚੰਗਾ ਲੱਗਿਆ ਹੋਇਆ ਹਨਾ,
ਬਹੁਤ ਚੰਗਾ ਥਣ ਲੱਗਿਆ ਵੀਰੇ, ਦੁੱਧ ਵਾਲਾ ਥਣ ਆ ਪੂਰਾ,
ਦੁੱਧ ਵਾਲਾ ਥਣ ਲੱਗਿਆ ਹੋਇਆ। ਬਾਕੀ ਬੇਲ ਲੈਂਥ ਆਪਾਂ ਤੁਹਾਨੂੰ ਉੱਥੋਂ ਮੋੜ ਕੇ ਦਿਖਾ ਦਾਂਗੇ। ਬਰੀਡ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ, ਬਹੁਤ ਜ਼ਿਆਦਾ ਚੰਗੀ ਬਰੀਡ ਦੇ ਵਿੱਚ ਆ, ਕਲਰ ਪ੍ਰਿੰਟ ਆ। ਬਾਕੀ ਵੱਛੀ ਹੈ ਵੀ ਬਾਈ ਜਾਨ ਦੇ ਵਿੱਚ ਹਨਾ।
ਪੂਰੀ ਪੂਰੀ ਵੀਰੇ।
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਬਾਡੀ ਵੀ ਚੰਗੀ।
ਜਿਵੇਂ ਵੀਰੇ ਆਪਣੇ ਕੋਲ ਸੇਵਾ ਦੇ ਵੈੜ ਚੱਲੀ ਜਾਂਦੀ ਨਾ ਦੁੱਧ ਤੇ, ਜਿਵੇਂ ਵੇ ਗਾਂ ਵਾਲੇ ਬੰਦੇ ਕੋਲ ਸੇਵਾ ਸੁਵਾ ਚੰਗੀ ਹੋ ਗਈ, ਇਹਨੂੰ ਲੇਟੀ ਲੁੱਟੀ ਪੈ ਗਈ, 25 ਕਿਲੋ ਖਰਾ ਦੁੱਧ ਦਊਗੀ ਵੈੜ।
ਬਿਲਕੁਲ ਬਾਈ, ਬਿਲਕੁਲ ਬਾਈ। ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਗਾਂ ਤਿਆਰ ਕੋਈ ਚੰਗਾ ਬੰਦਾ ਲੈ ਜੇ ਨਾ ਇਹਨੂੰ, ਤਾਂ ਲੇਟੀ ਲੂਟੀ ਚੰਗੀ ਪੈ ਗਈ ਤਾਂ ਦੁੱਧ 25 ਕਿਲੋ ਦੇਣ ਵਾਲੀ ਆ, ਕਿਉਂਕਿ ਬਰੀਡ ਆ ਬਾਈ।
ਹਾਂ, ਖਰਾ ਦੁੱਧ ਦਊਗੀ ਬਾਈ 25 ਕਿਲੋ। ਹਾਂ,
ਹਾਂ, ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਇੱਥੋਂ ਇਹਦੀ ਬੇਲ ਲੈਂਥ ਚੈੱਕ ਕਰ ਲਓ, ਕਲਰ ਪ੍ਰਿੰਟ ਚੈੱਕ ਕਰ ਲਓ, ਤੇ ਬਾਕੀ ਤੁਸੀਂ ਬੂਥੀ ਬਾਥੀ ਚੈੱਕ ਕਰੋ।
ਬਰੀਡ ਵੇਖ ਕਿੱਡੀ ਚੀਜ਼ ਆ ਵੱਛੀ ਦੀ,
ਥਣ ਦੇਖੋ ਤੁਸੀਂ ਜਿਹੜਾ ਬਾਹਲਾ ਜ਼ਿਆਦਾ ਜਾਇਜ਼ ਬਾਈ, ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਹਨਾ।
ਥਣ ਲੱਗਿਆ ਪੂਰਾ ਪਾਵਰ ਵਾਲਾ ਥਣ ਪੂਰਾ। ਹਾਂ ਹਾਂ
ਤੇ ਬਾਕੀ ਅਡਰ ਵੀ ਬਹੁਤ ਜ਼ਿਆਦਾ ਚੰਗਾ ਵਾ, ਇਹ ਨਹੀਂਗਾ ਵੀ ਟੁੱਟ ਮਾਰਿਆ, ਪੂਰਾ ਹੀ ਆ ਬਾਈ ਉੱਪਰ ਤੋਂ ਲੈ ਕੇ ਥੱਲੇ ਤੱਕ ਹਨਾ।
ਹਾਂ ਹਾਂ, ਐ ਜਮਾ ਜਦੋਂ ਚੋਦੀ ਨਾਲ ਲਿਫਾਫੇ ਵਾਂਗੂ ਸੁੰਗੜ ਜਾਣਾ ਜਮਾ।
ਤੇ ਇਹ ਬਾਈ ਅੱਜ ਬਿਲਕੁਲ ਬਾਈ, ਇਹ ਆਪਾਂ 18 ਤੋਂ 19 ਕਿਲੋ ਦੁੱਧ ਬਾਈ ਘਰੋਂ ਚਵਾ ਕੇ ਹਨਾ।
ਹਾਂ, ਚਵਾ ਕੇ ਦੇਵਾਂਗੇ ਬਾਈ, ਚਵਾ ਕੇ
ਤੇ ਇਹ ਕਿੰਨੇ ਦੀ ਦੇਣੀ ਇਹ?
ਬਾਈ। ਜੇ ਪਾਸੇ ਹੁੰਦੀ ਤਾਂ ਵੈੜ ਇੰਨਾ ਤਿਆਰ ਹੁੰਦਾ ਤਾਂ ਵੈੜ ਲੱਖ ਰੁਪਏ ਦੀ ਸੀਗੀ, ਪਰ ਆਪਾਂ ਨਹੀਂ ਉਹ ਮੁੱਲ ਕਰਨਾ, ਆਪਾਂ ਸਿਰਫ 75,000 ਦੀ ਦੇਣੀ ਹੈ, ਕੋਈ ਕਸਾਈ ਬਾਜੀ ਨਹੀਂ ਹੋਣੀ ਇਹ ਚ, ਜਮਾ ਮੁੱਲ ਆਪਣੇ ਲੈਣ ਦੇ ਨਾਲੇ ਆ।
ਬਿਲਕੁਲ ਬਾਈ। ਲਓ ਜੀ ਮਿੱਤਰੋ, 75,000 ਦੀ ਤੁਹਾਨੂੰ ਇਹ ਮਿਲ ਜਾਣੀ ਆ, ਕੋਈ ਡਰ ਨਹੀਂ, ਘਰੇ ਆ ਜਿਓ।
ਹਾਂ,
ਦੁੱਧ ਬਾਈ ਕਹਿੰਦਾ ਚੋ ਕੇ ਭਾਂਡੇ ਦੇ ਵਿੱਚ ਪਾ ਕੇ ਤੁਸੀਂ ਬਾਈ ਲੈ ਕੇ ਜਾਇਓ, ਚਾਹੇ 2 ਡੰਗ ਚਾਹੇ 4 ਡੰਗ।
ਚੋ ਕੇ ਲੈ ਕੇ ਜਾਇਓ ਬਾਈ ਜਿਹਨੇ ਲਿਆਣੀ ਆ। ਹਾਂ
ਬਾਈ ਕਹਿੰਦਾ ਪੂਰੀ ਸਲੋਤ ਵਾਲੇ ਥਾਂ ਤੋਂ ਆਈ ਆ, ਤਾਂ ਕਰਕੇ ਆਪਾਂ ਇਹਨੂੰ ਸਵਾ ਕੇ ਦੁੱਧ ਤੇ ਲਿਆਂਦਾ। ਤੇ ਬਾਕੀ ਜੇ ਆਪਣੇ ਜਿੰਨੀ ਸੇਵਾ ਕੋਈ ਕਰੀ ਜਾਊਗਾ ਤਾਂ ਇੰਨਾ ਦੁੱਧ ਪਾਲੂ, ਜੇ ਇਦੋਂ ਵੀ ਬਾਈ ਕੋਈ ਚੰਗਾ ਟੱਕਰ ਗਿਆ।
ਹਜੇ ਕੜਕ ਆਪਾਂ ਚੱਲਣਾ ਵੀਰੇ, 25 ਕਿਲੋ ਖਰਾ ਦੁੱਧ ਦਊਗੀ।
25 ਕਿਲੋ ਦੁੱਧ ਬਾਈ ਕਹਿੰਦਾ ਇਹਨੇ ਕਰਮ ਵਾਲੀ ਨੇ ਪਾ ਦੇਣਾ। ਜਿਹੜੇ ਹਿਸਾਬ ਨਾਲ ਤੁਸੀਂ ਇੱਥੋਂ ਦੇਖਦੇ ਹੋਗੇ ਅਡਰ ਉਡਰ ਦੀ ਬਨਾਵਟ ਆ ਚੰਗਾ, ਜਿਵੇਂ ਨਾੜਾਂ ਵਾਲਾ ਆਪਾਂ ਅਡਰ ਕਹਿੰਦੇ ਨੇ, ਉਸ ਹਿਸਾਬ ਨਾਲ ਦੱਸਦੀ ਆ ਬਾਈ ਹਨਾ। ਗੱਲਬਾਤ ਕਰੀਏ ਆਪਾਂ ਅਗਲੇ ਬਾਈ ਨਗੀਨਾ ਪੀਸ ਦੀ, ਬਾਈ ਕੀ ਇਹਦੀ ਡਿਟੇਲ ਆ?
ਪਲੂਣ ਵੱਛੀ ਆ ਵੀਰੇ।
ਠੀਕ ਆ ਬਾਈ।
ਦਿਨ ਲਊਗੀ ਵੀਰੇ ਵੱਛੀ ਇਹ 7 ਤੋਂ 8 ਦਿਨ ਵੱਛੀ ਦੇ ਦਿਨ ਪਏ ਆ ਹਜੇ।
ਠੀਕ ਆ ਬਾਈ।
ਹਾਂ, ਠੰਡੀ ਮਿੱਠੀ ਬਹੁਤ ਜ਼ਿਆਦੇ ਆ ਵੱਛੀ।
ਬਾਈ ਕੱਦ ਕੁੱਦ ਬਹੁਤ ਚੰਗਾ ਹਾਂ, ਲੇਵਾ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਫਾੜੀ ਵਾਲਾ।
ਬਹੁਤ ਚੰਗਾ ਕੱਦ ਆ ਵੀਰੇ ਵੱਛੀ ਦਾ। ਲੇਵਾ ਵਿਖਾ ਵੱਛੀ ਨੂੰ ਕੀ ਹਾਂ, ਇਹਦਾ ਕੱਚੀ ਆ ਵੱਛੀ, ਜਿੱਦੇ ਬੈਠ ਤਿਆਰ ਹੋਈ ਉਹਦੇ ਦੱਸੇਗੀ।
ਬਹੁਤ ਜ਼ਿਆਦਾ ਟੌਪ ਦਾ ਇੱਥੋਂ ਬਿਲਕੁਲ ਬਾਈ ਹਨਾ।
ਹਾਂ, ਹੈਗੀ ਆ ਕੋਈ ਚੀਜ਼।
ਚੈੱਕ ਕਰੋ। ਲਿਆ ਬਾਈ ਇਹਨੂੰ ਆਪਾਂ ਬਾਹਰ ਕੱਢ ਕੇ ਦਿਖਾਈਏ। ਬਾਕੀ ਜਿਹੜੀ ਬਰੀਡ ਆ ਬਾਈ ਹਨਾ, ਉਹ ਤਾਂ ਆਪਦੇ ਮੂੰਹੋਂ ਬੋਲ ਕੇ ਦੱਸਦੀ ਆ।
ਬਰੀਡ ਤਾਂ ਵੀਰੇ ਆ ਵੇਖ ਵੱਛੀ ਦਾ, ਐ ਨਿੱਕੀ ਜਮਾ ਕੌਲੀ 'ਚ ਪਾਣੀ ਪਿਆ ਦੇ ਵੱਛੀ ਨੂੰ।
ਫੇਸ ਚੈੱਕ ਕਰਕੇ ਦੇਖੋ, ਨਿੱਕੀ ਤੇ ਬਾਕੀ ਚਾਰੂ ਬਹੁਤ ਆ ਬਾਈ, ਕੁੱਖਾਂ ਤੁਹਾਨੂੰ ਦਿਖਾਉਣੇ ਇਧਰਲੀ ਸਾਈਡ ਤੋਂ। ਇਹ ਆਹ ਚੈੱਕ ਕਰੋ, ਟਾਵਾਂ ਟੱਲਾ ਬਾਈ ਐਡਾ ਵੱਡਾ ਜਿਹੜਾ ਪਲੂਣ ਬੱਚਾ ਮਿਲਦਾ। ਤੇ ਉਹ ਜਿਵੇਂ ਆਪਾਂ ਕਹਦੀਏ ਬਾਈ ਹੁਣਾਂ ਕੋਲੇ ਨਗੀਨੇ ਇਹੋ ਜਿਹੇ ਤਕਰੀਬਨ ਆਉਂਦੇ ਰਹਿੰਦੇ ਆ, ਕਿਉਂਕਿ ਹਰੇਕ ਬੰਦਾ ਅਲੱਗ-ਅਲੱਗ ਤਰ੍ਹਾਂ ਦੀ ਕੈਟਾਗਰੀ ਦੇ ਜਾਨਵਰ ਖਰੀਦਣ ਦਾ ਬਾਈ ਸ਼ੌਕੀਨ ਹੁੰਦਾ।
ਬਿਲਕੁਲ ਬਾਈ ਬਿਲਕੁਲ।
ਕੋਈ ਕਿਵੇਂ ਦੇ ਖਰੀਦਦਾ, ਕੋਈ ਕਿਵੇਂ ਦੇ ਖਰੀਦਦਾ, ਪਰ ਬਾਈ ਹੁਣਾਂ ਦੀ ਜੇ ਆਪਾਂ ਕਰੀਏ ਤਾਂ ਬਾਈ ਹੁਣਾਂ ਕੋਲੇ ਟੌਪ ਦੇ ਜਿਹੜੇ ਨਗੀਨੇ ਚੰਗੀ ਬਰੀਡ ਵਾਲੇ ਹੁੰਦੇ ਆ, ਕਿਉਂਕਿ ਬਾਈ ਕਹਿੰਦਾ ਜਿਵੇਂ ਹੁਣ ਉਹ ਆਪਾਂ ਦੁੱਧ ਤੇ ਕਰ ਲਈ ਹਨਾ। ਇੱਥੋਂ ਤੁਸੀਂ ਚੈੱਕ ਕਰੋ ਇਹਨੂੰ। ਬਾਕੀ ਕੱਦ ਬੈੱਡ ਦੀ ਬਾਈ ਬਹੁਤ ਚੰਗੀ ਹੈ,
ਬਹੁਤ ਜ਼ਿਆਦਾ ਵੀਰੇ, ਬਰੀਡ ਕੁਆਲਿਟੀ ਵੱਛੀ ਦੀ ਬਾਹਲੀ ਨਜਾਇਜ਼ ਚੰਗੀ
ਬਹੁਤ ਜ਼ਿਆਦਾ ਚੰਗੀ ਹੈ। ਫੇਸ ਹੀ ਬਾਹਲਾ ਸੋਹਣਾ ਬਾਈ ਹਨਾ,
ਬਾਹਲਾ ਸੋਹਣਾ ਵੀਰੇ, ਐਂ ਜੀ ਦੇਖੀ ਜਾਵੇ ਬੰਦਾ।
ਇੱਥੋਂ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਬਾਈ।
ਇੰਨੀ ਸੋਹਣੀ ਵੱਛੀ ਹੈ,
ਇਹ ਆਹ ਚੈੱਕ ਕਰੋ ਬਾਈ, ਅਡਰ ਦੇ ਹਿਸਾਬ ਨਾਲ ਤਾਂ ਹਨਾ ਅਵਤਾਰ, ਬਾਕੀ ਗਾਂਹ ਪ੍ਰਮਾਤਮਾ ਜਾਣਦਾ ਬਹੁਤ ਚੰਗੀ ਹੈਗੀ ਆ ਹਨਾ। ਫੇਰ ਵੀ ਆਪਾਂ ਨੂੰ ਕੀ ਅੰਦਾਜ਼ਾ ਆ ਬਾਈ ਦੁੱਧ ਪਿਆਉਣ ਵਾਲਾ?
20 ਤੋਂ ਬਾਹਰ ਖਰਾ ਦੁੱਧ ਦਊਗੀ ਬਾਈ ਵੱਛੀ।
20 ਤੋਂ ਬਾਹਰ ਬਾਈ ਕਹਿੰਦਾ ਦੁੱਧ ਦਊਗੀ
ਬਾਈ। ਪਾਸੇ ਹੁੰਦੀ ਵੱਛੀ 30 ਕਿਲੋ ਦੀ ਗਵਾਹੀ ਭਰਾਉਣੀ ਸੀ ਵੀਰੇ, ਹਰੇਕ ਨੇ 30 ਕਿਲੋ ਕਹਿਣਾ ਸੀਗਾ।
ਬਿਲਕੁਲ ਬਾਈ ਹਨਾ, ਪਰ ਬਾਈ ਨੇ ਆਪਾਂ ਨੂੰ ਦੱਸਿਆ ਦੁੱਧ ਇਹਦਾ
20 ਕਿਲੋ ਬੜੇ ਆਰਾਮ ਨਾਲ ਖੁੱਲਾ ਡੁੱਲਾ ਵੱਛੀ ਦੁੱਧ ਦਊਗੀ, ਬਾਕੀ ਜੇ 4 ਦਿਨ ਵੱਛੀ ਖੜ ਗਈ ਤਾਂ ਵੱਛੀ ਨੇ ਪਤਾ ਨਹੀਂ ਕੀ ਕੋ ਕਰਨਾ ਹਜੇ।
ਪਿਆਉਣਾ ਚਾਹੀਦਾ। ਬਾਈ ਅਵਤਾਰ, ਇਹ ਅੱਜ ਆਪਾਂ ਇੰਨੀ ਕੱਚੀ ਦੇਣੀ ਕਿੰਨੇ ਦੀ ਹੈ?
ਤਿਆਰ ਹੋਈ ਤਾਂ ਵੱਛੀ ਲੱਖ ਤੋਂ ਪਲੱਸ ਹੀ ਵਿਕਣੀ ਆ ਬਾਈ।
ਬਿਲਕੁਲ ਬਾਈ।
ਅੱਜ ਸਿਰਫ 85,000 ਦੀ ਵੱਛੀ ਦੇਣੀ ਆਪਾਂ। ਹਾਂ,
85,000 ਦੀ ਹਾਂ ਨਾ ਬਾਈ।
ਖੜਨੀ ਖੁੜਨੀ ਵਿਖਾ ਵੱਛੀ ਦੀ ਕੀ ਚੀਜ਼ ਆ, ਨਖਰਾ ਬਹੁਤ ਜ਼ਿਆਦਾ ਵੱਛੀ
ਕਰਕੇ ਦੇਖੋ ਤੁਸੀਂ, ਕਹਿਣ ਦੀਆਂ ਗੱਲਾਂ ਨਹੀਂ, ਹਾਂ ਬਿਲਕੁਲ ਬਾਈ। ਬਾਕੀ ਕੱਦ ਦੀ ਬੈੱਡ ਦੀ ਵੀ ਬਾਈ ਚੰਗੀ ਆ ਹਨਾ, ਜਾਨ ਦੇ ਵਿੱਚ ਆ, ਦੁੱਧ ਇਹਨੇ ਪਾ ਜਾਣਾ। ਜਿਹੜੇ ਹਿਸਾਬ ਨਾਲ ਬਰੀਡ ਆ ਬਾਈ ਕਹਿੰਦਾ, ਕਹਿਣ ਨੂੰ ਤਾਂ ਜੇ ਲੋਕਾਂ ਦੇ ਹਿਸਾਬ ਨਾਲ ਕਹਿ ਦਈਏ ਬਾਈ 30 ਤੋਂ ਵੀ ਟਪਾ ਦਈਏ ਹਨਾ।
ਬਾਈ ਕਹਿ ਹੀ ਦਿੰਦੇ ਆ ਵੀਰੇ ਲੋਕ, ਮੂੰਹ ਹੀ ਹਿਲਾਉਣਾ ਆਪਾਂ, ਪਰ ਆਪਾਂ ਜਿੰਨੇ ਕੁ ਦੀ ਆਪਣੀ ਚੀਜ਼ ਹੈਗੀ ਆਪਾਂ ਉਨੇ ਕੁ ਚੀਜ਼
ਬਿਲਕੁਲ ਬਾਈ ਹਨਾ। ਫੇਰ ਵੀ ਬਾਈ ਕਹਿੰਦਾ
ਬਾਕੀ ਠੰਡੀ ਮਿੱਠੀ ਬਹੁਤ ਆ ਵੱਛੀ, ਜਿਵੇਂ ਮਰਜ਼ੀ ਬੈਠਾ ਰਹੇ ਬੰਦਾ।
ਚੈੱਕ ਕਰ ਲਓ ਹਾਂ, ਪਲੂਣ ਬੱਚਾ ਬਾਈ, ਟਾਵਾਂ ਟੱਲਾ ਜਿਹੜਾ ਚੰਗੀ ਬਰੀਡ ਦਾ,
ਪਲੂਣ ਵਿਖਾ ਵੱਛੀ ਦੀਆਂ ਕੀ ਚੀਜ਼ ਆ। ਐ ਰਬੜੀ ਆ ਜਮਾ ਵਾਧੀ ਵੇ ਕਿੰਨੀ
ਉਹੀ ਬਾਈ, ਜਿਵੇਂ ਆਏ ਹੱਥ ਲਵਾਉਂਦੇ ਨੇ ਤਾਂ ਛੜਾਂ ਹੀ ਚੱਲਦੇ ਬਿਲਕੁਲ ਬਾਈ
ਨਾ ਨਾ ਵੀਰੇ, ਆਪਾਂ ਉਹੋ ਜਿਹਾ ਪਸ਼ੂ ਨਹੀਂ ਲੈਂਦੇ ਬਾਈ ਆਪਾਂ। ਅਗਲੇ ਨੂੰ ਪਹਿਲਾਂ ਕਹਿੰਦਾ ਬਈ ਥਣਾਂ ਦੇ ਹੱਥ ਮਾਰ ਕੇ ਵਿਖਾ।
ਬਿਲਕੁਲ ਬਾਈ। ਗੱਲ ਕਰੀਏ ਆਪਾਂ ਬਾਈ ਹਨਾ ਅਗਲੀ 4 ਨੰਬਰ ਵਾਲੀ ਦੀ, ਇਹਦੀ ਕੀ ਡਿਟੇਲ ਆ ਬਾਈ?
ਦੂਜਾ ਸੂਆ ਵੀਰੇ।
ਠੀਕ ਆ ਬਾਈ।
ਕੱਦ ਦੀ ਬਹੁਤ ਚੰਗੀ ਆ ਵੀਰੇ,
ਬਹੁਤ ਜ਼ਿਆਦਾ ਬਾਈ ਵੱਡੀ ਆ।
ਦਿਨ ਇਹਦੇ ਵੀ ਵੀਰੇ 7 ਤੋਂ 8 ਦਿਨ ਬੈਠਦੇ ਪਏ ਆ ਹਜੇ।
ਠੀਕ ਆ ਬਾਈ।
ਹਾਂ, ਬਾਹਲਾ ਨਹੀਂ ਆਇਆ ਚੰਗਾ ਬਾਈ ਥਣ ਥੁਣ ਤਾਂ।
ਥਣ ਥੁਣ ਬਈ ਇਹਦਾ ਹੀ ਬਹੁਤ ਲਿਆ ਬਾਈ ਇਹਨੂੰ ਆਪਾਂ ਬਾਹਰ ਕੱਢੀਏ। ਇਹ ਤੁਸੀਂ ਇੱਥੋਂ ਇਹਦੀ ਵੀ ਚੈੱਕ ਕਰਕੇ ਦੇਖੋ ਬਰੀਡ ਕੁਆਲਿਟੀ ਮਿੱਤਰੋ, ਬਾਕੀ ਸੰਭੀ ਹੋਈ ਆ, ਇੱਥੇ ਚੈੱਕ ਕਰੋ ਜਾਨ ਚਾ ਵੱਛੀ।
ਇਹ ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਵੀਰੇ ਹਜੇ ਪਏ ਆ ਵੀਰੇ 4 ਤੋਂ 5 ਦਿਨ, ਬੜੇ ਆਰਾਮ ਨਾਲ ਵਧੀਆ ਦੁੱਧ ਲੈ ਜੂਗੀ ਦਿਨ ਹਜੇ ਦਾ।
4 ਤੋਂ 5 ਦਿਨ ਹਜੇ ਇਹ ਸੱਜਣੋਂ ਲੈਂਦੀ ਆ।
ਹਾਂ,
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਚੰਗਾ ਵਾ, ਥਣ ਬਹੁਤ ਚੰਗਾ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਚਾਰੇ ਥਣ ਇੱਕੋ ਜਿਹੇ ਆ, ਕੋਈ ਇਹ ਨਹੀਂਗਾ ਵੀ ਇੱਕ ਵੱਡਾ ਹਰਾ ਤੇ ਇੱਕ ਨਿੱਕਾ ਜਿਹਾ। ਚਾਰੇ ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖ ਲਓ, ਆਹ ਫਰੇਮ ਦੇ ਵਿੱਚੋਂ ਇੱਕੋ ਜਿਹੇ ਆ। ਬਾਕੀ ਨਾੜਾਂ ਨੂੜਾਂ ਤੁਸੀਂ ਚੈੱਕ ਕਰ ਲਓ। ਇਹ ਅਵਤਾਰ ਕਿੰਨੇ ਦਿਨ ਲੈਂਦੀ ਹੈ ਦੱਸਿਆ ਆਪਾਂ?
ਇਹਦੇ ਵੀਰੇ ਹਜੇ ਤਰੀਕ ਮੁਤਾਬਕ ਤਾਂ ਵੀਰੇ 4-5 ਦਿਨ ਪਏ, ਉੱਤੇ ਜਿਹੜੇ ਲੈ ਜੂਗੀ ਉਹ ਵੱਖਰੇ ਆ, ਉਹ ਵੱਖਰੇ ਆ।
ਉੱਤੇ ਜਿਹੜੇ ਲੈ ਜੂਗੀ ਉਹ ਵੱਖਰੀ ਗੱਲ ਆ, ਉਹਨੇ ਦਿਨਾਂ ਦੇ ਵਿੱਚ ਇਹਦੀ ਸੇਵਾ ਵੀ ਹੋ ਜਾਣੀ ਆ।
ਹਾਂ ਹਾਂ,
ਇੱਥੋਂ ਤੁਸੀਂ ਇਹਦੀ ਬਰੀਡ ਦੀ ਕੁਆਲਿਟੀ ਸੱਜਣੋਂ ਚੈੱਕ ਕਰਕੇ ਦੇਖ ਲਓ। ਥਣ ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਵਾ। ਲਿਆ ਬਾਈ ਇਹਨੂੰ।
ਥਣ ਲੱਗਿਆ ਪੂਰਾ ਪਾਵਰ ਵਾਲਾ ਥਣ ਲੱਗਿਆ ਬੈੜ ਨੂੰ।
ਹਾਂ, ਬਾਕੀ ਬਰੀਡ ਦੇ ਵਿੱਚ ਸੋਹਣੀ ਆ ਬਾਈ ਵੱਛੀ ਹਨਾ, ਇੱਥੋਂ ਚੈੱਕ ਕਰ ਲਓ ਤੁਸੀਂ।
ਹਾਂ ਹਾਂ,
ਬਾਕੀ ਰੰਗ ਬਾਹਲਾ ਜ਼ਿਆਦਾ ਨਹੀਂ ਹੈ, ਚੰਗਾ ਬਾਈ ਹਨਾ।
ਬਹੁਤ ਚੰਗਾ ਵੀਰੇ ਰੰਗ ਆ।
ਇਹ ਇੱਥੋਂ ਤੁਸੀਂ ਚੈੱਕ ਕਰ ਲਓ। ਬਾਕੀ ਟੌਪ ਟੂਪ ਲਾਈਨ ਬਹੁਤ ਜ਼ਿਆਦਾ ਚੰਗੀ ਆ, ਥਣਾਂ ਦੀ ਵੀ ਚੰਗੀ ਆ। ਅਵਤਾਰ ਕਿੰਨਾ ਅੰਦਾਜ਼ਾ ਵੀ ਦੁੱਧ ਪਿਆਊ ਇਹ?
ਦੁੱਧ ਇਹ ਵੱਛੀ ਵੀਰੇ ਬੜੇ ਆਰਾਮ ਨਾਲ ਵੀਰੇ 24-25 ਕਿਲੋ ਖਰਾ ਦੁੱਧ ਦੇਈ ਜਾਊਗੀ। ਹਾਂ,
24-25 ਕਿਲੋ ਬਾਈ ਕਹਿੰਦਾ ਦੁੱਧ ਇਹ ਸੱਜਣੋਂ ਦੇ ਦੂਗੀ। ਬਰੀਡ ਦੇ ਵਿੱਚ ਵੀ ਸੋਹਣੀ ਆ, ਬਾਕੀ ਦੁੱਧ ਵਾਲਾ ਅੰਗ ਆ। ਇਹ ਅਵਤਾਰ ਆਪਾਂ ਕਿੰਨੇ ਦੀ ਦੇਣੀ ਆ ਸੱਜਣ?
ਇਹ ਸਿਰਫ ਹੀ ਜਾਇਜ਼ ਮੁੱਲ ਵੀਰੇ 75,000 ਦੀ ਦੇ ਦਾਂਗੇ। ਹਾਂ ਨਾ ਪੰਜ।
75,000 ਦੀ ਬਾਈ ਕਹਿੰਦਾ ਇਹ ਅੱਜ ਆਪਾਂ ਦੇ ਦੇਣੀ ਆ।
ਹਾਂ,
ਦੁੱਧ ਬਾਈ ਕਹਿੰਦਾ ਜੇ ਕੋਈ ਸਮਝ ਵਾਲਾ ਬੰਦਾ ਲਏ ਤਾਂ ਬਾਈ 25 ਤੋਂ ਜਾਊ ਤਾਂ ਇਹ ਆਰਾਮ ਨਾਲ ਜਾਊਗੀ, ਜਿਹੜੇ ਹਿਸਾਬ ਨਾਲ ਬਾਈ ਇਹਦਾ ਅਡਰ ਕੁਆਲਿਟੀ ਲੱਗੀ ਹੋਈ ਆ।
ਬੜੇ ਆਰਾਮ ਨਾਲ ਵੀਰੇ।
ਬਾਕੀ ਪ੍ਰਿੰਟ ਪ੍ਰਿੰਟ ਦੀ ਬਹੁਤ ਜ਼ਿਆਦਾ ਸੋਹਣੀ ਆ ਬੱਚੀ, ਤੋਂ ਤੁਸੀਂ ਚੈੱਕ ਕਰ ਲਓ। ਥਣ ਬਿਲਕੁਲ ਬਾਈ ਸੋਹਣਾ ਲੇਵਾ ਲੱਗਿਆ ਹੋਇਆ ਵਾ, ਆਹ ਤੁਸੀਂ ਚੈੱਕ ਕਰਕੇ ਦੇਖੋ।
ਲੇਵੇ ਦੀਆਂ ਵੀਰੇ ਫਿਕਸ ਲੇਵੇ ਦੀਆਂ ਜਮਾਂ ਬੈਠੀਆਂ ਜਿਹੜੀ ਗੱਲ ਆ। ਹਾਂ, ਆ ਵੇਖੀ ਚੀਜ਼ ਇੱਕ ਨੰਬਰ ਹੋਣਗੇ ਵੀਰੇ ਸਾਰੇ ਪਸ਼ੂ ਵੀਰੇ।
ਥਣਾ ਥੁਣਾ ਦੀ ਤਾਂ ਓਕੇ ਹੀ ਆ ਬਾਈ ਹਨਾ। ਹਾਂ, ਉਹ ਗੱਲ ਹੀ ਕਲੀਅਰ ਹੋ ਗਈ।
ਹਾਂ,
ਗੱਲਬਾਤ ਕਰੀਏ ਬਾਈ ਆਪਾਂ ਅਗਲੀ ਦੀ ਹਨਾ।
ਤੀਜਾ ਸੂਆ ਵੀਰੇ, ਸੂਈ ਨੂੰ ਵੀਰੇ 9 ਤੋਂ 10 ਦਿਨ ਹੋ ਗਏ ਨੇ।
ਠੀਕ ਆ ਬਾਈ, ਠੀਕ ਆ ਬਾਈ,
ਹਾਂ, ਦੁੱਧ ਦੇ ਥੱਲੇ ਹੋਊਗਾ ਹੁਣ 13 ਤੋਂ 14 ਕਿਲੋ ਵੀਰੇ ਤਿਆਰ।
ਠੀਕ ਆ ਬਾਈ,
ਹਾਂ, ਠੰਡੀ ਮਿੱਠੀ ਇਹ ਵੀ ਬਹੁਤ ਜ਼ਿਆਦੇ ਆ।
ਠੀਕ ਆ ਬਾਈ। ਇਹ ਜਾਣੀ ਦੀ ਆਪਣੇ ਘਰੇ ਹੀ ਸੂਈ ਆ ਬਾਈ, ਜੇਰ ਜੂਰ ਦੀ ਓਕੇ ਹਨਾ ਜਮਾ।
ਹਾਂ, ਇਹ ਵੀ ਆਪਣੇ ਘਰੇ ਸੂਈ ਆ ਵੀਰੇ, ਗਰੰਟੀ ਹੋਊਗੀ ਆਪਣੀ। ਹਾਂ ਹਾਂ, ਵੱਛਾ ਵੀਰੇ।
ਬੱਚਾ ਇਹਨੇ ਦਿੱਤਾ ਬੱਚਾ, ਆਹ ਦੇਖੋ ਬਾਈ, ਥਣ ਥੁਣ ਦੀ ਚੈੱਕ ਕਰਕੇ ਦੇਖ ਲਓ, ਬਹੁਤ ਜ਼ਿਆਦਾ ਚੰਗੇ ਆ ਬਾਈ ਆ।
ਹਾਂ, ਠੰਡੀ ਮਿੱਠੀ ਬਹੁਤ ਜ਼ਿਆਦੇ ਆ ਵੀ। ਹਾਂ, ਬਾਕੀ ਚਵਾਈ ਚੂਈ ਦੀ ਬਾਹਲੀ ਚੰਗੀ ਨਹੀਂ ਆ ਬਾਈ।
ਹਾਂ, ਆਹ ਤੁਸੀਂ ਚਵਾਈ ਦੇਖ ਲਓ, ਬਹੁਤ ਜ਼ਿਆਦਾ ਚੰਗੀ ਆ
ਐ ਬੱਚਾ ਲਾਉਣ ਦੀ ਵੀ ਨੀ ਲੋੜ ਬੈੜ ਨੂੰ ਬਾਈ, ਇੰਨੀ ਕੁ ਠੰਡੀ ਜ਼ਿਆਦੇ ਆ।
ਬਿਲਕੁਲ ਬਾਈ। ਆਹ ਤੁਸੀਂ ਚੈੱਕ ਕਰ।
ਬਾਕੀ ਬਰੀਡ ਹੀ ਆ ਬਹੁਤ ਜ਼ਿਆਦੇ ਆ ਬੈੜ ਦੀ।
ਠੀਕ ਆ ਬਾਈ, ਮੂਹਰਲੇ ਥਣਾਂ ਦੀਆਂ ਵੀ ਮਾਰਦੀ ਤਾਂ ਨਾ ਬਾਈ।
ਹਾਂ,
ਆ ਲਓ, ਚਵਾਈ ਚਵਾਈ ਵੱਲੋਂ ਬਹੁਤ ਜ਼ਿਆਦਾ ਚੰਗੀ ਹੈ। ਇਹ ਕਿੰਨਾ ਬਾਈ ਦੁੱਧ ਹੁਣ ਜਿਹੜਾ ਆਪਣੇ ਘਰੋਂ ਅਵਤਾਰ ਚੋਲੇ ਬੰਦਾ?
13 ਤੋਂ 14 ਕਿਲੋ ਵੀਰੇ ਆਪਣੇ ਘਰੇ ਬੰਦਾ ਚੋ ਕੇ ਲਿਆ ਸਕਦਾ ਬੱਚਾ।
13-14 ਕਿਲੋ ਦੁੱਧ, ਮਗਰ ਇਹਦੇ ਬੱਚਾ ਹਨਾ।
ਹਾਂ,
13 ਕਿਲੋ ਦੁੱਧ ਦੇ ਹਿਸਾਬ ਨਾਲ ਆਪਾਂ ਇਹ ਅੱਜ ਦੇਣੀ ਕਿੰਨੇ ਦੀ ਆ?
ਬਸ ਆਫਰ ਹੀ ਆ ਵੀਰੇ ਸਾਰੇ ਪਸ਼ੂਆਂ 'ਚ ਵੀਰੇ। ਬਾਕੀ 45,000 ਦੀ ਦੇ ਦੇਣੀ ਸਿਰਫ ਹੀ।
ਸਿਰਫ 45,000 ਦੀ ਇਹ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਹਾਂ ਹਾਂ, ਬਾਡੀ ਲੈਣ ਵਿਖਾ ਦੇ ਵੀ ਕਿੱਡੀ ਚੰਗੀ ਬੈੜ ਦੀ।
ਬਾਡੀ ਬੁੱਡੀ ਦੀ ਚੰਗੀ ਆ। ਲਿਆ ਮਾੜਾ ਜਿਹਾ ਇਹਨੂੰ ਆਪਾਂ ਬਾਈ ਤੋਰ ਵੀ ਲਈਏ, ਤੋਰ ਕੇ ਤੁਹਾਨੂੰ ਸੱਜਣੋਂ ਦਿਖਾ ਦਿੰਨੇ ਆ।
ਹਾਂ
ਬਾਕੀ ਬਰੀਡ ਦੇ ਵਿੱਚ ਇਹ ਵੀ ਚੰਗੀ ਆ। ਬਾਕੀ ਇਹ ਵੀ ਜ਼ਿਆਦਾ ਜਾਨਵਰ ਹੁੰਦੇ ਕਰਕੇ ਹਨਾ ਥੋੜਾ ਜਿਹਾ।
ਹਾਂ ਹਾਂ ਹਾਂ,
ਤੇ ਆਹ ਲਓ,
ਹੱਕ ਮਾੜਾ ਜਿਹਾ।
ਚੈੱਕ ਕਰਕੇ ਤੁਸੀਂ ਦੇਖ ਲਓ। ਤੇ ਬਾਕੀ ਜੇ ਗੱਲਬਾਤ ਕਰੀਏ ਆਪਾਂ, ਬਾਕੀ ਬਾਈ ਲੇਵੇ ਲੂਵੇ ਦੀ ਵੀ ਚੰਗੀ ਆ ਹਨਾ, ਸਾਫ ਆ ਹਨਾ।
ਹਾਂ ਹਾਂ, ਬਹੁਤ ਸਾਫ ਆ ਵੀਰੇ। ਹਾਂ
ਜੇ ਕੋਈ ਚੰਗਾ ਸਮਝ ਵਾਲਾ ਬੰਦਾ ਲੈ ਗਿਆ ਦੁੱਧ ਬਈ ਉਹਨੇ ਚੋ ਲੈਣਾ ਹਨਾ।
ਹਾਂ ਹਾਂ,
ਆਹ ਤੁਸੀਂ ਚੈੱਕ ਕਰਕੇ ਦੇਖ ਲਓ, ਥਣਾ ਥੁਣਾ ਦੀ ਚੰਗੀ ਆ। ਬਾਕੀ ਜੇ ਗੱਲਬਾਤ ਕਰੀਏ ਜਿਹੜਾ ਇਹਦਾ ਬਾਈ ਨੇ ਅੱਜ ਰੇਟ ਕਰਿਆ ਉਹਦੇ ਹਿਸਾਬ ਨਾਲ ਤਾਂ ਜੇ ਤੁਸੀਂ ਇਹਨੂੰ ਮੰਨ ਲਓ ਦੁੱਧ ਚੋ ਕੇ ਓਨੇ ਦੇ ਨਾ ਦੁੱਧ ਪਾਤਾ ਤੇ ਫਿਰ ਓਨੇ ਦੀ ਇਹ ਹੈਗੀ ਆ ਬਾਈ, ਹਨਾ?
ਹਾਂ ਹਾਂ, ਬੜੇ ਆਰਾਮ ਨਾਲ ਬਾਈ।
ਬੜੇ ਆਰਾਮ ਨਾਲ। ਜੇ ਆਪਾਂ ਗੱਲਬਾਤ ਕਰੀਏ,
ਇਹਦਾ ਬਾ ਬੰਦੇ ਨੇ ਸੇਵਾ ਸੁਵਾ ਨਹੀਂ ਕਰੀ ਗਾਂ ਦੀ, ਜਿਹੜੀ ਗੱਲ ਆ। ਇਹੀ ਕਿਤੇ ਸਾਂਭੀ ਸੁੰਭੀ ਹੁੰਦੀ ਤੇ ਗਾਂ ਦੁੱਗਣਾ ਰੁਪਈਆਂ ਦੀ ਸੀਗੀ।
ਬਿਲਕੁਲ ਬਾਈ, ਦੁੱਗਣੇ ਰੁਪਈਆਂ ਦੀ ਹੋਣੀ ਸੀ।
ਹਾਂ
ਬਾਕੀ ਅਵਤਾਰ, ਜਿੰਨਾ ਰੇਟ ਅੱਜ ਆਪਾਂ ਇਹਦਾ ਕਰਨਾ ਹਨਾ, ਓਨੇ ਦੀ ਤਾਂ ਮੇਰੇ ਹਿਸਾਬ ਨਾਲ ਵੱਛੀਆਂ ਬਾਈ ਮਿਲਦੀਆਂ ਹਨਾ, ਵੱਛੀਆਂ ਮਿਲਦੀਆਂ।
ਹਾਂ ਹਾਂ, ਵੱਛੀਆਂ ਮਿਲਦੀਆਂ ਬਾਈ।
ਇਹ ਤਾਂ ਸੂਇਆ ਸਵਾਇਆ ਹੈਗਾ ਵਾ।
ਹਾਂ
ਬਾਕੀ ਗੱਲ ਕੀ ਆ ਵੀ ਜੇ ਕਿਸੇ ਸੱਜਣ ਨੇ ਦੁੱਧ ਪਾ ਕੇ ਵੀ ਵੇਚਣੀ ਹੋਵੇ, ਦੁੱਧ ਪਾ ਕੇ ਵੀ ਇਹ ਤਾਂ ਹਨਾ ਵਿਕ ਜਾਣੀ ਹੈ।
ਹੂੰ,
ਇਹ
35,000 ਦੀ ਤੋਕੜ ਗੱਭਣ ਵਾਪਸ ਲੈ ਲਾਂਗੇ ਵੀਰੇ ਆਪਾਂ 3 3.5 ਮਹੀਨੇ ਦੀ ਜਦੋਂ ਹੋ ਗਈ।
35,000 ਦੀ ਬਾਈ ਕਹਿੰਦਾ ਤੋਕੜ ਗੱਭਣ ਇਹਨੂੰ ਆਪਾਂ ਵਾਪਸ ਲੈਣਾਂਗੇ।
ਹਾਂ,
ਦੇਣੀ ਅੱਜ ਇਹ ਆਪਾਂ ਸਿਰਫ 45,000 ਦੀ ਸੂਈ ਸਵਾਈ ਆ।
ਇਹ ਸਿਰਫ ਹੀ 45,000 ਦੀ ਵੀਰੇ। ਹਾਂ, ਸੂਈ ਸਵਾਈ।
ਬਾਕੀ ਜੇਰ ਜੂਰ ਦੀ ਬਾਈ ਕਹਿੰਦਾ ਓਕੇ ਆ।
ਹਾਂ,
ਦੁੱਧ ਜਿਹੜਾ ਬਾਈ ਨੇ ਦੱਸਿਆ ਵਾ 11-12 ਕਿਲੋ ਬਾਈ, 13 ਤੋਂ 14 ਕਿਲੋ ਬਾਈ ਕਹਿੰਦਾ ਆਪਣੇ ਘਰੋਂ ਚੋ ਕੇ ਬੰਦਾ ਲੈ ਕੇ ਜਾ ਸਕਦਾ ਵਾ।
ਨਹੀਂ 13 ਤੋਂ 14 ਕਿਲੋ ਬਾਈ। ਹਾਂ, ਉਹ ਆਪਣੇ ਘਰੇ ਚੋ ਸਕਦਾ ਬੰਦਾ। ਹਾਂ ਹਾਂ,
ਬਾਕੀ ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਅਵਤਾਰ, ਇੱਕ ਵਾਰ ਹਨਾ ਐਡਰੈਸ ਬੋਲ ਕੇ ਬਾਈ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
ਪਿੰਡ ਹੈਗਾ ਆਪਣਾ ਬਰਗਾੜੀ ਵੀਰੇ, ਨਾਮ ਹੈਗਾ ਅਵਤਾਰ। ਪਿੰਡ 'ਚ ਵੀਰੇ ਜਿਹੜੇ ਬੰਦੇ ਨੇ ਵੀ ਆਉਣਾ, ਦੌਲਤ ਵੀਰੇ ਦਾ ਘਰ ਪੁੱਛ ਕੇ ਜਦੋਂ ਮਰਜ਼ੀ ਆ ਸਕਦਾ।
ਠੀਕ ਹੈ ਬਾਈ।
ਨੰਬਰ ਹੈਗਾ 8847601402।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਪੰਜਾਂ ਨਗਾਂ ਦੇ ਵਿੱਚੋਂ ਜਿਹੜਾ ਵੀ ਨਗ ਖਰੀਦਣ ਦਾ ਵਿਚਾਰ ਬਣਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਖੁਦ ਕਰਨੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਰੇਟ ਕਿਵੇਂ ਲੱਗੇ ਕਮੈਂਟ ਕਰਕੇ ਦੱਸ ਦਿਓ। ਧੰਨਵਾਦ।